ਹੈਲੋ ਸਤਿ ਸ੍ਰੀ ਅਕਾਲ ਜੀ ਆਰਨ ਨੂੰ ਸਤਿ ਸ੍ਰੀ ਅਕਾਲ ਜੀ ਆਜੋ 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 ਜੁੜਜੋ ਜੀ ਜੁੜਜੋ ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ ਬਾਈ ਬਾਈ ਕੀ ਦਿਨ ਮੋਲ ਹੈ ਬਾਈ ਬਲਕਾਰ ਸਿੱਧੂ ਬਲਕਾਰ ਸਿੱਧੂ ਬਾਈ ਐਂਡ ਸੁੰਦਰ ਢਿੱਲੋਂ ਐਂਡ ਮਨਜੀਤ ਸਿੱਧੂ ਮਨਜੀਤ ਸਿੰਘ ਸਿੱਧੂ ਲਾਲੀ ਲਾਲੀ ਕੀ ਬਾਤ ਹੈ ਬਾਈ ਜਲਦੀ ਕਰਦੇ ਆਂ ਰਾਮਪੁਰੇ ਇਲਾਕੇ ਚ ਬਾਈ ਹੁਣਾਂ ਨਾਲ ਬਾਈ ਕਰਮਜੀਤ ਅਨਮੋਲ ਇੱਥੇ ਪਿੰਡ ਹੁਣ ਟਪਾਲੀ ਜਾ ਕੇ ਆਏ ਆ ਪਹਿਲਾਂ ਕਿਹੜਾ ਸੀ ਬਾਈ ਆਪਣਾ ਜਲਾਲ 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 ਪਹਿਲਾ ਕੰਮ ਆ ਹਾਂਜੀ ਹਾਂ ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀ ਕਲਾ ਚ ਰੱਖੋ ਭਰਾ ਨੂੰ ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਣੇ ਸਾਰੇ ਸੱਜਣ ਸਾਰੇ ਮਿੱਤਰ ਲੱਗੇ ਹੋਏ ਆ ਜੋਰ ਲਾਉਣ ਵੀ ਬਾਬਾ ਕਿਰਪਾ ਕਰੇ ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ ਇਹ ਇਹੋ ਜਿਹਾ ਬੰਦਾ ਬੱਡੀ ਕਾਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ ਕਰਮੀ ਇਤਨ ਮੋਲ ਵਰਗਾ ਸਾਰੇ ਪਾਸੇ ਇਸ ਤਾਹੀ ਕਹਨੇ ਆ ਬਹੁਤ ਪਿਆਰ ਮਿਲਦੇ ਬਹੁਤ ਪਿਆਰ ਔਰ ਸਾਰੇ ਪਾਸੇ ਜਨੇ ਸੰਗਤ ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਬੰਦੇ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ ਇਕੱਠੇ ਇਕੱਠੇ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਭਾਈ ਗੁਰੂ ਨੇ ਨਮਾਜ਼ੇ ਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਮਾਜ਼ੋ ਤੇ ਐਨ ਚੜ੍ਹਦੀਆਂ ਕਲਾ ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ ਪਰ ਐਡੀ ਗੱਲ ਆ ਵੀ ਬਾਹ ਬਾਈ ਦੀ ਜਦੋਂ ਮਰਜ਼ੀ ਬਾਹ ਫੜ ਲੋ ਬਾਈ ਇਹੋ ਜਿਹਾ ਸਾਡਾ ਕਰਮਜੀਤ ਤਰਮੋਲ ਭੱਜਣ ਵਾਲਾ ਨਹੀਂ ਹੈ ਪਿੱਠ ਦਿਖਾਉਣ ਵਾਲਾ ਬੰਦਾ ਨਹੀਂ ਸੋ ਸਾਰੀ ਸੰਗਤ ਦਾ ਸਮੂਹ ਇਲਾਕੇ ਦਾ ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਮਜੀਤ ਤਰਮੋਲ ਬਾਈ ਭੜੀ ਇਹਨੂੰ ਪੂਰੇ ਹਾਂਜੀ ਹਾਂਜੀ ਥੈਂਕ ਯੂ ਬਾਈ ਥੈਂਕ ਯੂ ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ ਚ ਵੀ ਐ ਹੀ ਹੋ ਗਿਆ ਸੀਗਾ ਜਿਹੜਾ ਬਈ ਕਮੀਆਂ ਦੇ ਵੇੜੇ ਇੱਕ ਗਾੜੇ ਦੋ ਬੋਲ ਬਈ ਉਹਦੇ ਸੁਣਾ ਲਓ ਮੇਰਾ ਵੀਰ ਕਾ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਬੇਸੂਰ ਜਾ ਕਮੀਆਂ ਦੇ ਵੇੜੇ ਥੈਂਕ ਯੂ ਬਿੰਨੂ ਪਾਜੀ ਬਾਬਾ ਜੀ ਚੜ੍ਹਦੀ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਭਾਈ ਮੈਂ ਅੱਜ ਮੇਰੇ ਵੀਰ ਬਿੰਨੂ ਟੁੱਲਨੂ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰੰਪਰਾ ਫੂਲ ਪ੍ਰਧਾਨ ਸਭਾ ਹਲਕੇ ਚ ਆਏ ਆ ਮੈਂ ਤੈਹ ਦਿਲ ਉਹਨਾਂ ਨੂੰ ਜੀ ਆਇਆਂ ਆਖਦਾ ਸਾਰੇ ਹਲਕੇ ਵੱਲੋਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਬਾਈ ਬੀਨੂ ਜੀ ਜੀ ਆਇਆਂ ਵੈਲਕਮ ਬੜੀ ਖੁਸ਼ੀ ਅੱਜ ਭਾਗ ਲੱਗੇ ਵਾਹਿਗੁਰੂ ਵਾਹਿਗੁਰੂ ਜੀ ਧਰਤੀ ਨੂੰ ਇੱਥੇ ਬਹੁਤ ਖੁਸ਼ੀ ਵੀ ਵਾਹਿਗੁਰੂ ਚੜ੍ਹਦੀ ਕਲਾ ਚੜ੍ਹਣ ਵੀ ਥੋੜਾ ਨੂੰ ਬੜਾ ਮਾਣੇ ਅਸੀਂ ਸਾਰਿਆਂ ਨੇ ਮਾਣਿਆ ਹੋਣਾ ਮਾਝੇ ਦੀਏ ਮਾਝੇ ਦੀਏ ਮੋਮਬਤੀਏ ਓਏ ਮੋਮਬਤੀਏ ਕੀ ਬਾਤ ਹੈ ਬਾਈ ਕੀ ਬਾਤ ਹੈ ਬਾਈ ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਰਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਵਾਭਤ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ ਇਲਾਕੇ ਛੋੜਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤ ਮ ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ ਨਹੀਂ ਤਾਂ ਬੰਦਾ ਆਪਣੇ ਅਨਾਉਂਸਮੈਂਟ ਕਰਕੇ ਗਾਹਾਂ ਲੰਗੇ ਜਾਂਦਾ ਬਾਈ ਨੇ ਸਰਪੰਚ ਖੜਾ ਕੀਤਾ ਭਾਈ ਜਿਹੜੇ ਜਿੱਥੇ ਜਿੱਥੇ ਜਾਂਦੇ ਆ ਸੀ ਭਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ ਫਿਰ ਭਾਈ ਜਦੋਂ ਗਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ ਜੋ ਪੰਚਾਇਤ ਗਣਾਉਂਦੀਆਂ ਵੀ ਸਾਡੇ ਪਿੰਡ ਹੋ ਗਏ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆ ਕੰਮ ਨਹੀਂ ਹੋਇਆ ਆ ਕੰਮ ਨਹੀਂ ਹੋਇਆ ਹੁਣ ਲੋਕ ਕਹਿੰਦੇ ਆ ਸਾਡੇ ਆ ਕੰਮ ਹੋ ਗਿਆ ਆ ਕੰਮ ਹੋ ਗਿਆ ਕੀ ਬਾਤ ਆ ਕੀ ਬਾਤ ਆ ਸੋ ਭਾਈ ਵਾਹਿਗੁਰੂ ਸਮਤ ਬਖਸ਼ਰ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਇਹ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ ਹੁਣ ਤਾਂ ਦੋ ਹੋ ਗਏ ਜੀ ਹਾਂ ਹਾਂ ਬਾਬਾ ਕਿਰਪਾ ਕਰੇ ਮਾਨ ਸਾਹਿਬ ਦਾ ਬਹੁਤ ਧੰਨਵਾਦ ਇਹਨਾਂ ਨੇ ਸਾਨੂੰ ਸਕੂਲ ਆਵਾਜ਼ ਬਾਈ ਦੋਨਾਂ ਦੀ ਬਾਲੇ ਤਿੱਕੇ ਉੱਥੇ ਗੂੰਜੂਗੀ ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਹੁਣਾਂ ਦੀ ਤੇ ਵਾਈਕਰ ਚੜ੍ਹਦੀਆਂ ਕਲਾਜਾ ਥੈਂਕ ਯੂ ਥੈਂਕ ਯੂ ਸੋ ਮੱਚ ਬਹੁਤ ਧੰਨਵਾਦ ਕਰਮੀ ਤੇ ਵੀਰੇ ਥੈਂਕ ਯੂ ਵੀਰੇ ਥੈਂਕ ਯੂ ਜੀ ਜਉਂਦੇ ਬਸਦੇ ਰਹੋ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਜ ਰੱਖੇ ਥੈਂਕ ਯੂ ਥੈਂਕ ਯੂ ਆਓ ਜੀ ਬਾਈ ਮਿਲਦੇ ਹਾਂ ਮਰਾਜ ਫਿਰ ਰੰਪਰੇ ਚੜ੍ਹਦੀਆਂ ਕਲਾਜ ਸਤਿ ਸ਼੍ਰੀ ਅਕਾਲ ਚੜ੍ਹਦੀਆਂ ਕਲਾਜ ਰਹੇ ਵਾਈਕਰ ਆ ਵਾਈ ਕੀ ਆਖਿਆ ਜੀ ਤਾਂ ਕੀ ਕਹਿਆ ਤਾ ਕੌਣ ਹੈ ਦਸਾ ਟੇਪ ਸਟਾਪ ਅੱਛਾ ਆਇਆ ਜੀ